ਸੰਗਰੂਰ ਤੋਂ ਇੱਕ ਦਿਲ ਨੂੰ ਦਹਿਲਾ ਦੇਣ ਵਾਲੀ ਖਬਰ ਹੈ ਜਿਹੜੀ ਉਹ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਇੱਕ 24 ਸਾਲਾਂ ਦੇ ਮੁੰਡੇ ਦਾ ਕਤਲ ਹੈ ਜਿਹੜਾ ਉਹ ਕੀਤਾ ਗਿਆ। ਤਾਂ ਸਿਰ ਤੇ ਬੱਖੀ ਦੇ ਵਿੱਚ ਤਲਵਾਰਾਂ ਮਾਰ ਕੇ ਉਸ ਨੂੰ ਮੌਤ ਦੀ ਘਾਟ ਆ ਜਿਹੜੀ ਉਹ ਉਤਾਰ ਦਿੱਤਾ ਗਿਆ। ਤਾਂ ਇਹ ਮੁੰਡਾ ਜਿਹੜਾ ਇਸ ਦੀ 24 ਸਾਲ ਉਮਰ ਦੱਸੀ ਜਾ ਰਹੀ ਹੈ ਤੇ ਗੁਰਦਰਸ਼ਨ ਸਿੰਘ ਇਸ ਦਾ ਨਾਮ ਸੀ ਤੇ ਨਾਲ ਦੇ ਹੀ ਪਿੰਡ ਦਾ ਇਹ ਰਹਿਣ ਵਾਲਾ ਸੀ। ਤਾਂ ਇਹ ਜਿਹੜਾ ਨੌਜਵਾਨ ਸੀ ਉਹ ਫਰਿੱਜ ਰਿਪੇਅਰ ਦੀ ਦੁਕਾਨ ਦੇ ਉੱਪਰ ਕੰਮ ਕਰ ਰਿਹਾ ਹੁੰਦਾ, ਤਾਂ ਉੱਥੇ ਅਚਾਨਕ ਫਰਿੱਜ ਦੀ ਰਿਪੇਅਰ ਨੂੰ ਲੈ ਕੇ ਇੱਕ ਵਿਅਕਤੀ ਦੇ ਨਾਲ ਝਗੜਾ ਹੋ ਜਾਂਦਾ। ਤਾਂ ਝਗੜਾ ਹੋਣ ਤੋਂ ਬਾਅਦ ਜਿਹੜਾ ਉਹ ਵਿਅਕਤੀ ਸੀ ਉਸ ਦੇ ਵੱਲੋਂ ਇਸ ਮੁੰਡੇ ਦੇ ਸਿਰ ਦੇ ਵਿੱਚ ਤਲਵਾਰ ਆ ਜਿਹੜੀ ਉਹ ਮਾਰ ਦਿੱਤੀ ਜਾਂਦੀ ਆ, ਇਸ ਦੇ ਢਿੱਡ ਦੇ ਵਿੱਚ ਵੀ ਤਲਵਾਰ ਆ ਜਿਹੜੀ ਉਹ ਮਾਰੀ ਜਾਂਦੀ ਆ, ਤਾਂ ਜਿਸ ਕਰਕੇ ਮੁੰਡਾ ਗੰਭੀਰ ਰੂਪ ਦੇ ਨਾਲ ਜ਼ਖਮੀ ਹੁੰਦਾ ਤੇ ਉਸ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ 24 ਸਾਲਾਂ ਦਾ ਇਹ ਨੌਜਵਾਨ ਸੀ, ਨਾਲ ਦੇ ਪਿੰਡ ਦਾ ਹੀ ਰਹਿਣ ਵਾਲਾ ਸੀ ਤੇ ਖਨਾਲ ਕਲਾਂ ਦੇ ਵਿੱਚ ਫਰਿੱਜ ਰਿਪੇਅਰ ਦੀ ਦੁਕਾਨ ਦੇ ਉੱਪਰ ਕੰਮ ਕਰ ਰਿਹਾ ਸੀ। ਤਾਂ ਦੁਕਾਨ ਦੇ ਉੱਪਰ ਫਰਿੱਜ ਦੀ ਰਿਪੇਅਰ ਨੂੰ ਲੈ ਕੇ ਕੋਈ ਝਗੜਾ ਹੋ ਜਾਂਦਾ, ਤਾਂ ਝਗੜਾ ਇੰਨਾ ਜ਼ਿਆਦਾ ਵੱਧ ਜਾਂਦਾ ਕਿ ਜਿਹੜਾ ਦੋਸ਼ੀ ਸੀ ਉਸ ਦੇ ਵੱਲੋਂ ਇਸ ਮੁੰਡੇ ਦੇ ਸਿਰ ਦੇ ਵਿੱਚ ਤਲਵਾਰ ਆ ਜਿਹੜੀ ਉਹ ਮਾਰ ਦਿੱਤੀ ਜਾਂਦੀ ਹੈ ਤੇ ਢਿੱਡ ਦੇ ਵਿੱਚ ਵੀ ਤਲਵਾਰ ਦੇ ਨਾਲ ਵਾਰ ਆ ਜਿਹੜਾ ਉਹ ਕੀਤਾ ਜਾਂਦਾ, ਤਾਂ ਜਿਸ ਕਰਕੇ ਇਸ ਮੁੰਡੇ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਜਾਂਦੀ ਆ। ਗੁਰਦਰਸ਼ਨ ਸਿੰਘ ਇਸ ਦਾ ਨਾਮ ਦੱਸਿਆ ਜਾ ਰਿਹਾ ਹੈ, ਮਹਿਜ਼ 24 ਸਾਲ ਇਸ ਦੀ ਉਮਰ ਸੀ। ਫਰਿੱਜ ਰਿਪੇਅਰ ਦੀ ਦੁਕਾਨ ਦੇ ਉੱਪਰ ਕੰਮ ਕਰਦਾ ਸੀ। ਤਾਂ ਜਦੋਂ ਫਰਿੱਜ ਦੀ ਰਿਪੇਅਰ ਨੂੰ ਲੈ ਕੇ ਕਿਸੇ ਵਿਅਕਤੀ ਦੇ ਨਾਲ ਝਗੜਾ ਹੋਇਆ ਤਾਂ ਉਸ ਵਿਅਕਤੀ ਦੇ ਵੱਲੋਂ ਇਸ ਮੁੰਡੇ ਦਾ ਤੇਜ਼ਧਾਰ ਹਥਿਆਰ ਦੇ ਨਾਲ ਕਤਲ ਆ ਜਿਹੜਾ ਉਹ ਕਰ ਦਿੱਤਾ ਗਿਆ। ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਆ ਜਿਹੜਾ ਹੋਇਆ ਪਿਆ, ਕਿਉਂਕਿ ਮਹਿਜ਼ 24 ਸਾਲ ਇਸ ਨੌਜਵਾਨ ਦੀ ਉਮਰ ਸੀ ਜਿਸ ਦਾ ਕਤਲ ਆ ਜਿਹੜਾ ਉਹ ਕੀਤਾ ਗਿਆ। ਤਾਂ ਫਿਲਹਾਲ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਆ ਜਿਹੜੀ ਉਹ ਕੀਤੀ ਜਾ ਰਹੀ ਹੈ ਤੇ ਕਾਤਲ ਨੂੰ ਵੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਆ ਜਿਹੜਾ ਉਹ ਕਰ ਲਿਆ ਗਿਆ।
ਕੀ ਨਾਮ ਹੈ ਸਰ?
ਸਤਨਾਮ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ, ਕੀ ਅਹੁਦਾ ਤੁਹਾਡੇ ਕੋਲੇ ਤੇ ਕੀ ਗੱਲਬਾਤ ਹੋਈ ਹੈ?
ਮੈਂ ਖਨਾਲ ਕਲਾਂ ਤੋਂ ਸਰਪੰਚ ਹਾਂ ਜੀ। ਤੇ ਜੋ ਅੱਜ ਇੱਕ ਘਟਨਾ ਵਾਪਰੀ ਹੈ ਸਾਡੇ ਪਿੰਡ ਦੇ ਵਿੱਚ, ਮਾੜੀ ਮਾੜੀ ਘਟਨਾ ਵਾਪਰੀ ਹੈ। ਉੱਥੇ ਇੱਕ ਦੁਕਾਨ ਕਰਦੇ ਸੀਗੇ ਮੁੰਡੇ, ਸਾਡੇ ਲਾਗੇ ਪਿੰਡ ਆ ਭੱਟੀਵਾਲ, ਉੱਥੋਂ ਦੇ। ਤੇ ਸਾਡੇ ਪਿੰਡ ਦਾ ਇੱਕ ਬੰਦਾ ਸੀਗਾ ਜੋ ਕੀ ਕਹਿੰਦੇ ਆ ਉਹ ਨਿਹੰਗ ਜਿਵੇਂ ਹੁੰਦੇ ਆ ਉਸ ਤਰ੍ਹਾਂ ਦਾ ਬਾਣੇ ਦੇ ਵਿੱਚ ਸੀਗਾ, ਤੇ ਉਹਨੇ ਉਹਨੂੰ ਆਣ ਕੇ ਮੁੰਡੇ ਨੂੰ ਬਿਨ ਵਜ੍ਹਾ ਤੇ ਉਹਦੇ ਸਿਰ ਦੇ ਵਿੱਚ ਕਿਰਪਾਨ ਮਾਰੀ ਤੇ ਬੱਖੀ 'ਚ ਕਿਰਪਾਨ ਮਾਰੀ। ਜਦੋਂ ਮੈਨੂੰ ਫੋਨ ਦੇ ਉੱਤੇ ਦੱਸਿਆ ਗਿਆ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ, ਉਦੋਂ ਨੂੰ ਇਹ ਮੁੰਡੇ ਨੂੰ ਲੈ ਆਏ ਸੀਗੇ ਹਸਪੀਟਲ, ਤੇ ਉਰੇ ਆ ਕੇ ਜੋ ਡਾਕਟਰਾਂ ਸਾਹਿਬ ਨਾਲ ਗੱਲ ਕੀਤੀ ਆ ਤੇ ਉਹ ਡੈੱਡ ਹੋ ਗਿਆ ਮੁੰਡਾ।
ਕਿੰਨੀ ਕੁ ਉਮਰ ਸੀ ਉਹ ਮੁੰਡੇ ਦੀ?
ਨਹੀਂ, ਮੈਂ 20 ਕੁ ਸਾਲ ਦਾ ਮੁੰਡਾ ਸੀਗਾ।
ਸਰਪੰਚ ਸਾਹਿਬ, ਹੁਣ ਕੀ ਮੰਗ ਕਰਦੇ?
ਅਸੀਂ ਤਾਂ ਮੰਗ ਇਹੀ ਕਰਦੇ ਹਾਂ ਵੀ ਇਨਸਾਫ ਮਿਲਣਾ ਚਾਹੀਦਾ ਪਰਿਵਾਰ ਨੂੰ, ਜਿਹੜਾ ਪਰਿਵਾਰ ਹੈ ਉਹਨੂੰ ਇਨਸਾਫ ਮਿਲਣਾ ਚਾਹੀਦਾ। ਦੇਖੋ, ਜੋ ਹੋਇਆ ਗਲਤ ਤਾਂ ਗਲਤੀ ਆ। ਦੇਖੋ, ਸਾਡੇ ਪਿੰਡ ਦਾ ਜੋ ਬੰਦਾ ਸੀ ਉਹ ਪਰਿਵਾਰ ਨਾਲ ਦੁੱਖ ਦੀ ਘੜੀ 'ਚ ਅਸੀਂ ਡਟ ਕੇ ਖੜੇ ਆ ਸਾਰਾ ਨਗਰ। ਅਸੀਂ ਕਿਸੇ ਗਲਤ ਅਨਸਰ ਦਾ ਨਹੀਂ ਸਾਥ ਦੇਵਾਂਗੇ, ਕਿਉਂਕਿ ਅਸੀਂ ਕਿੰਨਾ ਕੁ ਸਮਾਜ ਨੂੰ ਇਸ ਤਰ੍ਹਾਂ ਸੁਧਾਰਾਂਗੇ। ਸਾਨੂੰ ਅੱਜ ਪਰਿਵਾਰ ਨਾਲ ਖੜਨ ਦੀ ਲੋੜ ਆ, ਨਗਰ ਨੂੰ ਵੀ, ਤੇ ਅਸੀਂ ਖੜੇ ਵੀ ਆ। ਅੱਜ ਦੇਖੋ, ਮੇਰੇ ਨਾਲ ਮੇਰੇ ਸੱਜਣ ਪਿੰਡੋਂ ਵੀ ਆਏ ਆ, ਉੱਥੇ ਹੀ ਬਹੁਤ ਜ਼ਿਆਦਾ ਇਕੱਠ ਹੋਇਆ ਹੋਇਆ। ਉਹਨੂੰ ਹੁਣ ਲੱਭ ਕੇ ਪੁਲਿਸ ਦੇ ਹਵਾਲੇ ਕਰਿਆ, ਬੰਦਾ ਫੜਿਆ ਗਿਆ, ਅਰੈਸਟ ਹੋ ਗਿਆ। ਤੇ ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ ਆ, ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਜੋ ਵੀ ਤੁਸੀਂ ਕਾਰਵਾਈ ਚਾਹੁੰਦੇ ਹੋ ਅਸੀਂ ਕਰਾਂਗੇ।
ਕਿਸ ਡਾਕਟਰ ਸਾਹਿਬ, ਇੱਕ ਪੇਸ਼ੈਂਟ ਆਇਆ ਸੀ ਖਨਾਲ ਕਲਾਂ ਤੋਂ, ਕੀ ਸਟੇਟਸ ਹੈ ਤੇ ਕੀ ਗੱਲ?
ਸਿੰਗਲਾ। ਇੱਕ ਬ੍ਰੌਡ ਡੈਡ ਸੀਗਾ, ਇੱਕ ਗੁਰਦਰਸ਼ਨ ਸਿੰਘ ਬ੍ਰੌਡ ਡੈਡ ਆਇਆ, ਉਹ ਆਇਆ ਆਲਮੋਸਟ 7 ਕੁ ਵਜੇ ਤੇ ਉਹਦੀ ਲੜਾਈ ਵਗੈਰਾ ਕਹਿੰਦੇ ਆ ਵੀ ਹੋਈ ਹੈ, ਪਰ ਸਾਡੇ ਕੋਲ ਬ੍ਰੌਡ ਡੈਡ ਸੀ, ਅਸੀਂ ਇਮੀਡੀਏਟਲੀ ਮੋਰਚਰੀ 'ਚ ਸ਼ਿਫਟ ਕਰਤਾ। ਬਾਕੀ ਪੋਸਟਮਾਰਟਮ ਰਿਪੋਰਟ ਦੱਸੇਗੀ ਕੀ ਹੋਣਾ।
ਮੇਰਾ ਨਾਮ ਕਾਕਾ ਸਿੰਘ ਭੱਟੀਵਾਲ, ਮੈਂ ਐਕਸ ਮੈਂਬਰ ਹਾਂ ਜੀ। ਜਿਹੜਾ ਇਹ ਭਾਣਾ ਵਾਪਰਿਆ ਬਹੁਤ ਮਾੜਾ ਹੋਇਆ, ਬਹੁਤ ਬੱਚਾ ਸ਼ਰੀਫ ਸੀਗਾ। ਜਿਹੜਾ ਇਹ ਪਰਿਵਾਰ ਹੈ ਮੌਕੇ ਮੁਤਾਬਕ ਬੋਲਣ ਦੀ ਹਾਲਤ 'ਚ ਨਹੀਂ, ਬੱਚਾ ਜਿਹੜਾ ਉਹ ਉੱਥੇ ਡੈੱਡ ਬੋਡੀ ਹਸਪਤਾਲ ਦੇ ਵਿੱਚ ਪਈ ਹੈ। ਅਸੀਂ ਸਰਕਾਰ ਤੋਂ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਹਨਾਂ ਦੀ ਕੋਈ ਨਾ ਕੋਈ ਮਾਲੀ ਮਦਦ ਕੀਤੀ ਜਾਵੇ ਅਤੇ ਜੋ ਬੰਦੇ ਨੇ ਇਹ ਘਟਨਾ ਵਾਪਰੀ ਹੈ, ਕੀਤਾ ਕੰਮ, ਉਹਨੂੰ ਸਖਤ ਤੋਂ ਸਖਤ ਸਜ਼ਾ ਸਰਕਾਰ ਵੱਲੋਂ ਦਿੱਤੀ ਜਾਵੇ। ਅਸੀਂ ਪੂਰਾ ਅੱਜ ਪਿੰਡ ਇਹਨਾਂ ਦੇ ਸਹਿਯੋਗ ਦੇ ਰਹੇ ਹਾਂ, ਪੂਰਾ ਸਾਥ ਦੇ ਰਹੇ ਹਾਂ, ਖੜ੍ਹੇ ਹਾਂ ਅਤੇ ਨਾਲ ਇਹ ਵੀ ਸਰਕਾਰ ਤੋਂ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਹਨਾਂ ਦੀ ਮਾਲੀ ਮਦਦ ਕੀਤੀ ਜਾਵੇ।
ਆਰਥਿਕ ਸਥਿਤੀ ਬਹੁਤ ਕਮਜ਼ੋਰ ਹੈ ਪਰਿਵਾਰ ਦੀ।
ਪਰਿਵਾਰ ਦੀ ਆਰਥਿਕ ਸਥਿਤੀ ਬਹੁਤ ਕਮਜ਼ੋਰ ਆ, ਮਕਾਨ ਹੈ ਜਿਹੜਾ ਵਿਚਾਰਿਆਂ ਦਾ ਬਹੁਤ ਨਜ਼ਦੀਕ ਹੈ, ਜਿਹੜੇ ਬੱਚੇ ਤੇ ਹੁਣ ਕੰਮ ਕਰਨ ਜੋਗੇ ਹੋਏ ਸੀ, ਹੁਣ ਆਹ ਇਹਨਾਂ ਨਾਲ ਭਾਣਾ ਵਾਪਰ ਗਿਆ। ਬਹੁਤ ਮਜ਼ਦੂਰ ਗਰੀਬ ਪਰਿਵਾਰ ਹੈ ਜੀ।
ਡੀਐਸਪੀ ਦਿੜਬਾ ਆਪ ਨੂੰ ਦੱਸਣਾ ਚਾਹੁੰਦਾ ਹਾਂ ਕਿ ਪਿੰਡ ਖਨਾਲ ਕਲਾਂ ਥਾਣਾ ਦਿੜਬਾ ਵਿੱਚ ਹੋਏ ਕਤਲ ਦੀ ਪੜਤਾਲ ਤੋਂ ਪਾਇਆ ਗਿਆ ਹੈ ਕਿ ਮ੍ਰਿਤਕ ਗੁਰਦਰਸ਼ਨ ਸਿੰਘ ਪਿੰਡ ਵਿੱਚ ਇੱਕ ਬਿਜਲੀ ਦੀ ਦੁਕਾਨ ਕਰਦਾ ਸੀ, ਜਿਸ ਦਾ ਜਸਵੀਰ ਸਿੰਘ ਉਰਫ ਬਿੱਟੂ ਨਾਲ ਫਰਿੱਜ਼ ਦੀ ਰਿਪੇਅਰ ਸੰਬੰਧੀ ਕੁਝ ਦਿਨਾਂ ਤੋਂ ਝਗੜਾ ਚੱਲਦਾ ਸੀ, ਜੋ ਕਿ ਕੱਲ 17 ਜੁਲਾਈ ਨੂੰ ਦੋਸ਼ੀ ਜਸਵੀਰ ਸਿੰਘ ਨੇ ਗੁਰਦਰਸ਼ਨ ਸਿੰਘ ਨੂੰ ਮਾਰ ਦੇਣ ਦੀ ਨੀਅਤ ਨਾਲ ਕਿਰਪਾਨ ਦਾ ਵਾਰ ਕੀਤਾ, ਜਿਸ ਨਾਲ ਉਸ ਦੀ ਮੌਤ ਹੋ ਗਈ, ਜਿਸ ਸੰਬੰਧੀ ਥਾਣਾ ਦਿੜਬਾ ਵਿਖੇ ਧਾਰਾ 103 BNS ਤਹਿਤ ਮੁਕੱਦਮਾ ਦਰਜ ਕਰਕੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ।